ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਇੱਕ ਨਵੀਂ ਗੱਲ, ਨਵਾਂ ਮੁੱਦਾ। ਸਭ ਤੋਂ ਪਹਿਲਾਂ ਕਹਿੰਦਾ ਆਪਣਾ ਨਵਾਂ ਚੈਨਲ ਆ ਪੰਜਾਬੀ ਮੁੱਦੇ ਟੀਵੀ, ਇਹਨੂੰ ਅੰਗੂਠਾ ਦੱਬੋ, ਫੋਲੋ ਕਰੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਨਾਲ ਜੋੜੋ। ਸੋ ਅੱਜ ਆਪਾਂ ਗੱਲ ਕਰਦੇ ਹਾਂ, ਆਹ ਤੁਸੀਂ ਫੋਟੋ ਵੇਖ ਰਹੇ ਸੀ, ਇੱਕ ਫੋਟੋ ਤੇ ਤੁਸੀਂ ਬੰਦਾ ਪਛਾਣ ਲਿਆ ਹੋਣਾ। ਫੋਟੋ ਥੋੜੀ ਬਲਰ ਕਰਨੀ ਪਈ ਕਿ ਕੱਲ੍ਹ ਨੂੰ ਕੋਈ ਮੁੱਦਾ ਨਾ ਬਣਾਵੇ। ਦੋਸਤੋ, ਇਹ ਇੱਕ ਨਹੀਂ, ਇਹੋ ਜਿਹੇ ਬਹੁਤ ਲੋਕ ਨੇ ਜਿਨ੍ਹਾਂ ਕੰਮ ਸਿਰਫ ਨਫ਼ਰਤ ਫੈਲਾਉਣਾ ਜਾਤਾਂ ਦੇ ਵਿੱਚ, ਧਰਮਾਂ ਦੇ ਵਿੱਚ। ਇਹ ਲੋਕ ਫਿੱਟ ਕੀਤੇ ਹੋਏ ਲੋਕ ਨੇ, ਏਜੰਸੀਆਂ ਵੱਲੋਂ ਫਿੱਟ ਕੀਤੇ ਹੋਏ ਲੋਕ ਹੁੰਦੇ ਆ। ਇਹਨਾਂ ਕਿਸੇ ਧਰਮ ਨਾਲ, ਕਿਸੇ ਜਾਤ ਨਾਲ, ਕਿਸੇ ਮਜ਼ਹਬ ਨਾਲ ਕੁਛ ਲੈਣਾ ਦੇਣਾ ਨਹੀਂ ਹੁੰਦਾ। ਇਹਨਾਂ ਸਿਰਫ ਟੁੱਕ ਪੈਂਦਾ, ਟੁੱਕਰ ਪੈਂਦਾ, ਜਿੱਥੋਂ ਪੈਂਦਾ ਉੱਥੇ ਹੀ ਇਹ ਮੂੰਹ ਖੋਲਦੇ ਆ। ਓਨਾ ਕੁ ਮੂੰਹ ਖੋਲਦੇ ਆ, ਉਦੋਂ ਵੱਧ ਨਹੀਂ ਖੋਲਣਾ। ਇਹੋ ਜਿਹੇ ਹੋਰ ਬੜੀ ਪ੍ਰਜਾਤੀ, ਇਹ ਪ੍ਰਜਾਤੀ ਦੀ ਹੋਰ ਵੀ ਬਹੁਤ ਹੈਗੇ ਨੇ ਪੰਜਾਬ ਦੇ ਵਿੱਚ ਬਹੁਤ, ਜਿਨ੍ਹਾਂ ਦੀ ਕੀ ਕਹਾਂਗੇ ਇੱਕ ਜ਼ੀਰੋ ਜਿਹੀ ਨਹੀਂ ਹੈਗੀ, ਪਰ ਉਹ ਵੀ ਚਾਰ ਚਾਰ ਪੰਜ ਪੰਜ ਗੰਨਮੈਨ ਲੈ ਕੇ ਤੁਰੇ ਫਿਰਦੇ ਆ, ਜਿਹਨਾਂ ਨੂੰ ਕੁੱਤੀਆਂ ਨਹੀਂ ਪੁੱਛਦੀਆਂ। ਮੈਂ ਪੰਜਾਬੀ ਸਾਫ਼ ਕਹਿ ਦਵਾਂ, ਇਹੋ ਜਿਹੇ ਲੋਕ ਹੈਗੇ ਆ। ਇਹ ਲੋਕਾਂ ਨੂੰ ਖਤਰਾ ਕਿਉਂ? ਖਤਰਾ ਕਿਹਤੋਂ ਖਤਰਾ ਬਈ? ਕੀ ਇਹਨਾਂ ਨੇ ਦੇਸ਼ ਵਾਸਤੇ ਮੱਲਾਂ ਮਾਰੀਆਂ? ਕੀ ਨਾ ਇਹ ਕੰਮ ਕੀਤਾ ਨੂੰ ਖਤਰਾ ਇਹਨਾਂ ਲੋਕਾਂ ਨੂੰ? ਇਹਨਾਂ ਨੂੰ ਸਿਰਫ ਇੱਕੋ ਚੀਜ਼ ਆ, ਵੀਡੀਓ ਬਣਾਓ, ਬੋਲੋ ਅਵਾ ਤਵਾ ਕਿਸੇ ਧਰਮ ਦੇ ਖਿਲਾਫ, ਕਿਸੇ ਜਾਤ ਦੇ ਖਿਲਾਫ, ਕਿਸੇ ਮਜ਼ਹਬ ਦੇ ਖਿਲਾਫ, ਉੱਤੇ ਆਪਣਾ ਨੰਬਰ ਛੱਡ ਦਿਓ, ਫਿਰ ਤੁਹਾਨੂੰ ਮੈਨੂੰ ਫੋਨ ਕਰ ਲਓ ਜਾਂ ਨੰਬਰ ਤੇ, ਫਿਰ ਤੁਹਾਨੂੰ ਉਹ ਨੰਬਰ ਤੇ ਫੋਨ ਆਉਣਗੇ। ਫਿਰ ਉਹਦੀ ਇੱਕ ਲਿਸਟ ਬਣਾਓ, ਫਿਰ ਲਿਸਟ ਲੈ ਕੇ ਪ੍ਰਸ਼ਾਸਨ ਕੋਲ ਜਾਓ, ਪੁਲਿਸ ਕੋਲ ਜਾਓ, ਦੇਖੋ ਜੀ ਮੈਨੂੰ ਧਮਕੀ ਆ ਰਹੀ ਆ, ਰਿਕਾਰਡਿੰਗ ਕਰ ਲਓ, ਫਿਰ ਗਨਮੈਨ ਲੈ ਲਓ। ਇਹ ਜਿਹੇ ਹੋਰ ਬੜੇ ਹੈਗੇ ਇਹੋ ਜਿਹੇ, ਇਹ ਲਾਗੇ ਬੰਨੇ ਬਥੇਰੇ ਹੈਗੇ ਇਹੋ ਜਿਹੇ ਹੋਰ। ਮੈਂ ਤੇ ਸਰਕਾਰ ਨੂੰ ਗੱਲ ਕਹਿੰਦਾ ਵੀ ਇਹਨਾਂ ਤੇ ਨਾ ਖਰਚਾ ਕਰਦੇ ਹੋ ਤੁਸੀਂ, ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋਗੇ। ਇਹਨਾਂ ਨੂੰ ਜੇ ਇੰਨਾ ਹੀ ਖਤਰਾ, ਇਹਨਾਂ ਨੂੰ ਗਨਮੈਨ ਨਾ ਦਿਓ, ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਰੱਖੋ। ਜੇਲ੍ਹ 'ਚ ਸੁੱਟੋ, ਨਾਲੇ ਸੇਫ, ਖਤਰਾ ਕੋਈ ਨਹੀਂ, ਨਾਲੇ ਪੁਲਿਸ ਦੀ ਸਿਕਿਉਰਿਟੀ ਸਿਕਿਉਰਿਟੀ ਸੈਂਕੜੇ ਹਿਸਾਬ ਨਾਲ ਸਿਕਿਉਰਿਟੀ, ਉੱਥੇ ਕੋਈ ਖਤਰਾ ਨਹੀਂ। ਆਪਣਾ ਆਰਾਮ ਨਾਲ ਬਹਿਣ, ਖਾਣ ਪੀਣ, ਨਜ਼ਾਰੇ ਲੈਣ। ਲੈ ਕੇ ਪੰਜ ਸੱਤ ਗਨਮੈਨ, ਕੋਈ ਐਨੂੰ ਗੱਡੀ ਚੜ੍ਹਿਆ ਫਿਰਦਾ, ਕੋਈ ਐਨੂੰ ਗੱਡੀ ਚੜ੍ਹਿਆ ਫਿਰਦਾ, ਨਾ ਕੋਈ ਦੇਣ ਨਾ ਕੋਈ ਲੈਣ, ਨਾ ਗੱਲ ਨਾ ਕੋਈ ਬਾਤ। ਕੰਮ ਕਿਹੜਾ ਸਿਰਫ ਇਹਨਾਂ ਕੰਮ ਸਿਰਫ ਤੇ ਸਿਰਫ ਧਰਮਾਂ ਨੂੰ ਤੇ ਜਾਤਾਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣਾ ਤੇ ਆਪਣਾ ਉੱਲੂ ਸਿੱਧਾ ਕਰਨਾ ਤੇ ਗਨਮੈਨ ਲੈ ਕੇ ਟੌਰ ਜਮਾਉਣੀ, ਬਸ ਹੋਰ ਕੁਛ ਨਹੀਂ। ਇਹਨਾਂ ਬੁਰਕੀ ਕਿੱਥੋਂ ਪੈਂਦੀ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ। ਮੈਂ ਪਹਿਲਾਂ ਕਿਹਾ, ਫਿਰ ਦੁਬਾਰਾ ਕਹਿੰਦਾ, ਇਸ ਪ੍ਰਜਾਤੀ ਦੀ ਲਾਈਨ ਬਹੁਤ ਲੰਬੀ ਹੁੰਦੀ ਜਾਂਦੀ ਹੈ, ਕਾਫੀ ਲੰਬੀ ਹੁੰਦੀ ਜਾਂਦੀ ਹੈ।
ਇਹੋ ਜਿਹੇ ਲੋਕਾਂ ਨੂੰ ਸਰਕਾਰ ਨੂੰ ਚਾਹੀਦਾ ਕਿਉਂਕਿ ਇਹੋ ਜਿਹਾ ਕਾਨੂੰਨ ਬਣ ਜਾਵੇ। ਅੱਗੇ ਮੈਂ ਵੀਡੀਓ ਪਾਈ, ਦੁਬਾਰਾ ਫੇਰ ਪਾਉਣ ਲੱਗਾ ਵੀ ਇਹੋ ਜਿਹਾ ਕਾਨੂੰਨ ਬਣੇ ਕਿ ਇਹ ਲੋਕ ਜਿਹੜੇ ਆ ਕਿਸੇ ਧਰਮ, ਕਿਸੇ ਜਾਤ ਦੇ ਖਿਲਾਫ ਅੱਗ ਉਗਲਦੇ ਆ, ਜ਼ਹਿਰ ਉਗਲਦੇ ਆ, ਇਹਨਾਂ ਲੋਕਾਂ ਨੂੰ ਬਿਨਾਂ ਕਿਸੇ ਅਪੀਲ ਦਲੀਲ, ਬਿਨਾਂ ਕਿਸੇ ਦਰਖਾਸਤ ਦੇ, ਬਿਨਾਂ ਕਿਸੇ ਗੱਲਬਾਤ ਚੱਕ ਕੇ ਅੰਦਰ ਮਾਰੋ। ਇਹਨਾਂ ਕੋਲ ਬੱਲੇ ਬੈਠੋ ਜਾ ਕੇ, ਤੁਹਾਨੂੰ ਖਤਰਾ, ਤੁਹਾਡੇ ਧਰਮ ਨੂੰ ਖਤਰਾ, ਤੁਹਾਡੀ ਜਾਤ ਨੂੰ ਖਤਰਾ, ਚਲੋ ਇੱਥੇ ਜਾ ਕੇ ਬੈਠੋ ਤੁਸੀਂ, ਤੁਹਾਡੀ ਔਕਾਤ ਆ ਆ। ਪਰ ਸਰਕਾਰਾਂ ਨੇ ਵੀ ਪਤਾ ਨਹੀਂ ਕੀ ਮਜਬੂਰੀ ਸਰਕਾਰਾਂ ਦੀ, ਕੀ ਕਿਹੜਾ ਇਹ ਦਬਾਅ ਪ੍ਰੈਸ਼ਰ ਆ ਕਿ ਇਹਨਾਂ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਗਨਮੈਨ ਦਿੱਤੇ ਹੋਏ ਆ ਜਿਨ੍ਹਾਂ ਨੇ ਸਮਾਜ ਨੂੰ ਕੱਖ ਇੱਕ ਰੁਪਈਆ ਦੇਣ, ਇੱਕ ਦੁੱਕੀ ਦੇਣ ਨਹੀਂ ਹੈਗੀ। ਸਿਰਫ ਇੱਕੋ ਦੇਣਾ, ਅੱਗ ਲਾਉਣੀ, ਲੋਕਾਂ ਨੂੰ ਲੜਾਉਣਾ, ਜ਼ਹਿਰ ਭਰੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਦਾ ਇਹ ਕੰਮ ਆ। ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋਵੋਗੇ, ਸਹਿਮਤ ਹੋਏ ਤਾਂ ਵੀ, ਨਾ ਸਹਿਮਤ ਹੋਏ ਤਾਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਧੰਨਵਾਦ ਦੋਸਤੋ।